ਇੱਕ ਭਾਈ ਰਾਜੇ ਦਾ ਮੁੰਡਾ ਸੀਗਾ, ਲੱਤੋਂ ਲੰਗੜਾ ਸੀ। ਸੁਣ ਲਾ ਹੁਣ। ਉਹਨੂੰ ਮੰਨ ਲਾ ਵੀ ਅੱਧੀ ਉਮਰ ਲੰਘ ਗਈ ਉਹਦੀ। ਕਿਸੇ ਰਾਜੇ ਨੇ ਉਹ ਪਸੰਦ ਨਾ ਕਰਿਆ, ਸ਼ਾਦੀ ਨਾ ਹੋਈ ਉਹਦੀ। ਆਪਦੀ ਮਾਂ ਨੂੰ ਕਹਿੰਦਾ, ਮਾਂ, ਕਹਿੰਦਾ ਹਾਂ। ਕਹਿੰਦਾ ਵੀ ਮੇਰੀ ਅੱਧੀ ਉਮਰ ਲੰਘ ਗਈ, ਰਾਜ ਭਾਗ ਆਪਣੇ ਕੋਲ ਸਾਰਾ ਕੁਛ ਹੈ, ਵੀ ਮੇਰੀ ਸ਼ਾਦੀ ਕਿਉਂ ਨਹੀਂ ਹੁੰਦੀ? ਉਹ ਕਹਿੰਦੀ, ਕੋਈ ਨਾ ਭਾਈ, ਆਪਾਂ ਜੋਸ਼ੀ ਸੱਦਾਂਗੇ। ਅੱਗੇ ਜੋਸ਼ੀ ਜੋਸ ਲਾਉਂਦੇ ਹੁੰਦੇ। ਜੋਸ਼ੀ ਨੂੰ ਬੁਲਾਇਆ। ਜੋਸ਼ੀ ਨੂੰ ਕਹਿੰਦੀ ਵੀ ਜੋਸ ਲਾ ਕੇ ਦੇਖ ਵੀ ਇਹਦੇ ਕਰਮਾਂ ਦੇ ਵਿੱਚ ਸ਼ਾਦੀ ਹੈ ਕਿ ਨਾ ਹੈ। ਜੋਸ਼ੀ ਭਾਈ ਜੋਸ ਲਾ ਕੇ ਕਹਿੰਦਾ ਵੀ ਇਹਦੇ ਕਰਮਾਂ 'ਚ ਸ਼ਾਦੀ ਅੱਧੀ ਹੈ। ਉਹ ਕਹਿੰਦੀ, ਅੱਧੀ ਕਿਵੇਂ? ਕਹਿੰਦਾ ਵੀ ਅੱਧ ਵਿਚਾਲੇ ਇਹਦੀ ਸ਼ਾਦੀ ਡੋਬਾ ਦੇਊਗੀ, ਸ਼ਾਦੀ ਹੋਊ ਜ਼ਰੂਰ। ਕਹਿੰਦਾ ਵੀ ਅੱਧੀ ਹੋ ਜੇ ਚਾਹੇ, ਸ਼ਾਦੀ ਹੋਣੀ ਚਾਹੀਦੀ ਹੈ। ਚੱਲ ਭਾਈ, ਉਹ ਕਹਿੰਦਾ ਵੀ ਹੋਊਗੀ। ਇੱਕ ਦਿਨ ਭਾਈ ਰਾਜੇ ਦਾ ਮੁੰਡਾ ਜੰਗਲਾਂ 'ਚ ਜਾਂਦਾ ਹੈ ਵਜ਼ੀਰ ਦੇ ਨਾਲ ਘੋੜੇ ਤੇ, ਤਾਂ ਇੱਕ ਖੂਹ ਦੇ ਉੱਤੇ ਪਹੁੰਚਿਆ। ਜਦੋਂ ਖੂਹ ਤੇ ਗਿਆ ਨਾ, ਉਹ ਖੂਹ ਦੇ ਵਿੱਚ ਝਾਂਜਰਾਂ ਖੜਕਦੀਆਂ ਸੁਣਿਆ ਕਰਨ ਉਹਨੂੰ। ਉਹ ਤਾਂ ਗਿੱਝ ਗਿਆ, ਹਰ ਰੋਜ਼ ਇਕੱਲੇ ਵਗ ਜਾ ਕਰੇ ਲੈ ਕੇ ਘੋੜਾ। ਵਜ਼ੀਰ ਨੂੰ ਪਤਾ ਹੀ ਨਾ ਵੀ ਗੱਲ ਕੀ ਹੈ ਵਿੱਚੋਂ। ਜਾ ਕੇ ਖੂਹ ਤੇ ਬਹਿ ਜਾ ਕਰੇ, ਰੋਜ਼ ਜਾ ਕੇ ਖੂਹ ਤੇ ਬਹਿ ਜਾ ਕਰੇ। ਜਦੋਂ ਖੂਹ ਦੇ ਵਿੱਚ ਝਾਂਜਰਾਂ ਦੇ ਉਹਨੂੰ ਛਣਕਾਟ ਸੁਣਿਆ ਕਰੇ, ਉਹਦੇ ਮਨ ਦੇ ਵਿੱਚ ਵੈਰਾਗ ਆਇਆ ਕਰੇ ਵੀ ਆਪਾਂ ਯਾਰ ਹੁਣ ਸ਼ਾਦੀ ਵਾਲੇ ਹੋਵਾਂਗੇ, ਵੀ ਆਖਦੇ ਨੇ ਵੀ ਅੱਧੀ ਸ਼ਾਦੀ ਹੋਊ। ਤਾਂ ਇੱਕ ਦਿਨ ਕੀ ਕੀਤਾ, ਉਹ ਖੂਹ ਦੇ ਵਿੱਚ ਜਿਹੜੀ ਜਗ੍ਹਾ ਬਣਾਈ ਸੀ, ਉਹ ਦਿਓ ਰਹਿੰਦਾ ਸੀ ਉੱਥੇ। ਖੂਹ 'ਚ ਦਿਓ ਰਹਿੰਦਾ ਸੀ ਹਰਨਾਕਸ਼। ਉਹਨੇ ਭਾਈ ਹਰਨਾਕਸ਼ ਨੂੰ, ਇੱਕ ਹਰਨਾਕਸ਼ ਦੇ ਬੇਟੀ ਤੀ, ਉਹ ਸਦੀ ਪਲਟਦੀ ਤੀ, ਉਹ ਦੇਹ ਪਲਟਦੀ ਤੀ, ਕਿਤੇ ਕੁਛ ਬਣਦੀ ਤੀ, ਕਿਤੇ ਕੁਛ ਬਣਦੀ ਤੀ। ਉਹ ਕਹਿੰਦਾ ਭਾਈ, ਉਹਨੂੰ ਕਹਿੰਦਾ ਹਰਨਾਕਸ਼ ਨੂੰ, ਉਹਨੂੰ ਆਪਦੀ ਕੁੜੀ ਨੂੰ ਕਹਿੰਦਾ, ਬੇਟੀ ਮੈਂ ਤੈਨੂੰ ਬਾਹਰੇ ਜਾਣਾ ਅੱਜ, ਵੀ ਮੈਂ ਤੈਨੂੰ ਕੰਧ ਨਾਲ ਲਾ ਕੇ ਜਾਊਂ, ਜਦ ਤੱਕ ਮੈਂ ਆਉਂਦਾ ਨਹੀਂ ਕੰਧ ਨਹੀਂ ਲਹਿਣਾ। ਉਹਨੇ ਵੀ ਉਹਨੂੰ ਬਣਾ ਕੇ, ਜਾਦੂ ਮਾਰ ਕੇ, ਮੱਖੀ ਬਣਾ ਕੇ ਉਹਨੂੰ ਕੰਧ ਨਾਲ ਲਾ ਗਿਆ। ਉਹ ਕਹਿੰਦਾ, ਬੇਟੀ ਇੱਥੇ ਹੀ ਰਹਿਣਾ ਤੈਂ। ਕਹਿੰਦੀ, ਕੋਈ ਨਾ ਪਿਤਾ। ਜਦੋਂ ਦਿਓ ਖੂਹ ਚੋਂ ਨਿਕਲਿਆ, ਉਹਨੂੰ ਐਂ ਆਵਾਜ਼ ਆਈ ਜਿਵੇਂ ਕੋਈ ਹਨੇਰੀ ਆਉਂਦੀ ਹੁੰਦੀ ਹੈ। ਉਹ ਭੱਜ ਕੇ ਦਰਖਤ ਤੇ ਚੜ੍ਹ ਗਿਆ। ਤਾਂ ਹੈਗਾ ਤੀ ਲੱਤੋਂ ਲੰਗੜਾ। ਉਹ ਚੜ੍ਹਦਾ ਚੜ੍ਹਦਾ ਦਰਖਤ ਤੇ ਜਦੋਂ ਅੱਧ ਵਿਚਾਲੇ ਜੇ ਵਗ ਗਿਆ, ਉਹਦੇ ਮਨ ਨੇ ਸੋਚਿਆ ਵੀ ਮੇਰਾ ਸਾਲਿਆ ਜੇ ਦੋਨੇ ਲੱਤਾਂ ਹੁੰਦੀਆਂ ਤਾਂ ਖੂਹ ਵਾਲੀ ਜਨਾਨੀ ਨਾਲ ਤੀ ਵਿਆਹ ਕਰਾਉਣ ਦੀ ਲੋੜ ਆਪਾਂ ਨੂੰ। ਕਹਿੰਦਾ ਭਾਈ ਅੱਛਾ, ਆਪਦੇ ਮਨ 'ਚ ਸੋਚਦਾ ਬੈਠਾ ਦਰਖਤ ਦੇ ਉੱਤੇ, ਦਾਨੋਂ ਲੰਘ ਗਿਆ ਥੱਲੇ ਦੀ। ਹਰਨਾਕਸ਼ ਲੰਘ ਨੂੰ ਉਤਰਿਆ ਤਾਹਾਂ ਤੋਂ, ਖੂਹ 'ਚ ਵੜ ਗਿਆ। ਸਿਆਣੇ ਕਹਿੰਦੇ ਨੇ, ਅਕਲ ਤੋਂ ਬਿਨਾਂ ਕੋਈ ਕੰਮ ਨਹੀਂ ਕਰਨਾ ਚਾਹੀਦਾ, ਪਹਿਲਾਂ ਅਕਲ ਜ਼ਰੂਰ ਮੂਹਰੇ ਰੱਖੇ। ਬਿਨਾਂ ਅਕਲ ਤੋਂ ਖੂਹ 'ਚ ਜਾ ਉਤਰਿਆ। ਜਦੋਂ ਜਾ ਉਤਰਿਆ, ਹੁਣ ਲੱਤ ਵਿਚਾਰੇ ਕੋਲ ਲੱਤੋਂ ਲੰਗੜਾ ਹੈ। ਜਦੋਂ ਦੇਖਿਆ, ਮੱਖੀ ਨੇ ਦੇਖ ਲਿਆ, ਮੱਖੀ ਹੱਸ ਪਈ। ਹਾਸਾ ਉਹਨੂੰ ਸੁਣੀ ਜਾਵੇ, ਦਿਸੇ ਕੁਛ ਹੈ ਨਾ। ਉਹ ਕਹਿੰਦਾ ਵੀ ਹੱਸਦੀ ਕੀ ਚੀਜ਼ ਹੈ, ਮੇਰੇ ਸਾਹਮਣੇ ਆ।
ਉਹ ਕਹਿੰਦੀ ਵੀ ਇੱਕ ਵਾਰ ਮੈਨੂੰ ਆਪਦੀ ਉਂਗਲ ਤੇ ਚੜ੍ਹਾ ਲੈ, ਮੇਰਾ ਧਰਤੀ ਤੇ ਪੈਰ ਲਵਾ ਦੇ, ਕਹਿੰਦੀ ਫਿਰ ਮੈਂ ਆਪੇ ਬਣ ਜੂ ਸਾਰਾ ਕੁਛ ਬਣਨਾ। ਕਹਿੰਦਾ ਵੀ ਠੀਕ ਹੈ। ਉਹ ਭਾਈ ਉਹਨੇ ਉਂਗਲ ਤੇ ਚੜ੍ਹਿਆ ਉਹਨੂੰ, ਉਂਗਲ ਤੇ ਧਰ ਕੇ ਧਰਤੀ ਤੇ ਧਰਤੀ ਉਹ ਮੱਖੀ। ਉਹ ਧਰਤੀ ਤੇ ਜਦੋਂ ਆ ਜਾਂਦੀ ਉਹ, ਉਦੋਂ ਦਾ ਜਾਦੂ ਕੰਮ ਕਰਦਾ ਤੇ ਨਹੀਂ ਕਰਦਾ ਨਹੀਂ ਸੀ। ਹੁਣ ਕਿ ਉਹਨੇ ਭਾਈ ਦਲਾ ਧਰਤੀ ਤੇ ਆ ਗਈ, ਉਹਨੇ ਆਪਦਾ ਜਾਦੂ ਕਰਿਆ, ਉਹ ਕੁੜੀ ਬਣ ਗਈ ਰਾਜ ਉਹਦੀ, ਦਿਓ ਦੀ। ਉਹ ਕਹਿੰਦੀ ਵੀ ਹੱਸੀ ਤਾਂ ਮੈਂ ਵੀ ਅੱਜ ਜ਼ਿੰਦਗੀ 'ਚ ਪਹਿਲੀ ਵਾਰ ਇਨਸਾਨ ਦੇਖਿਆ, ਉਹ ਵੀ ਮੈਂ ਇੱਕ ਲੱਤ ਵਾਲਾ। ਉਹ ਕਹਿੰਦਾ ਵੀ ਮੈਂ ਸ਼ਾਦੀ ਕਰਾਉਣੀ ਹੈ, ਵੀ ਮੈਂ ਤਾਂ ਸ਼ਾਦੀ ਦੀ ਪੜਤਾਲ ਤੇ ਫਿਰਦਾ, ਵੀ ਮੈਂ ਰਾਜੇ ਦਾ ਮੁੰਡਾ ਹਾਂ। ਉਹ ਕਹਿੰਦੀ ਮੈਂ ਸ਼ਾਦੀ ਤਾਂ ਕਰਾ ਲੂੰ, ਇੱਕ ਮੇਰੀ ਸ਼ਰਤ ਹੈ। ਕਹਿੰਦਾ ਕਿਉਂ? ਕਹਿੰਦੀ ਇੱਕ ਰਾਤ ਜੇ ਤੇਰੇ 'ਚ ਦਿਮਾਗ ਹੋਇਆ, ਮੇਰੇ ਪਿਓ ਕੋਲੇ ਕੱਟ ਕੇ ਦਿਖਾ। ਕਹਿੰਦਾ ਵੀ ਇਹ ਤਾਂ ਫਿਰ ਤੇਰੇ ਸਾਰੇ ਆ, ਜੋ ਤੂੰ ਜਾਦੂਗਰਨੀ ਹੈ, ਤੂੰ ਵੀ ਜਾਦੂ ਮਾਰ ਸਕਦੀ ਹੈ। ਕਹਿੰਦੀ ਮੈਂ ਜਾਦੂ ਤਾਂ ਮਾਰ ਦੂੰ, ਪਰ ਜੇ ਮੇਰੇ ਪਿਓ ਨੂੰ ਪਤਾ ਲੱਗ ਗਿਆ? ਕਹਿੰਦਾ ਫਿਰ ਦੇਖੀ ਜੂ। ਕਹਿੰਦੀ ਚੰਗਾ। ਉਹਨੇ ਭਾਈ ਜਦੋਂ ਉਹਦੇ ਪਿਓ ਦਾ ਟਾਈਮ ਆਇਆ, ਉਹਦੇ ਕੰਨਾਂ 'ਚ ਆਵਾਜ਼ ਆਉਣ ਲੱਗ ਜਾਂਦੀ ਤੀ ਵੀ ਹੁਣ ਦਿਓ ਆਉਣ ਵਾਲਾ। ਉਹ ਕਹਿੰਦੀ ਲੈ ਮੇਰਾ ਪਿਓ ਚੱਲ ਪਿਆ ਆਉਣ ਵਾਲਾ, ਤੂੰ ਕਹਿੰਦੀ ਥਾਲ ਧਰ ਲਾ ਮੂਹਰੇ। ਕਹਿੰਦਾ ਕਿਉਂ? ਕਹਿੰਦੀ ਤੂੰ ਥਾਲ 'ਚ ਧਰ ਲੈ। ਤੇ ਉਹਨੇ ਥਾਲ ਧਰਿਆ ਮੂਹਰੇ ਨਾ, ਉਹਨੇ ਮਾਰਿਆ ਜਾਦੂ। ਆਪਾਂ ਕਰਲੀ ਕਹਿੰਦੇ ਨੇ, ਉਹ ਟਾਈਮ ਦੇ ਵਿੱਚ ਚਿਪਕਲੀ ਕਹਿੰਦੇ ਹੁੰਦੇ ਨੂੰ। ਉਹਨੇ ਚਿਪਕਲੀ ਬਣਾ ਕੇ ਕੰਧ ਤੇ ਲਾਤੀ। ਉਹ ਕਹਿੰਦੀ ਭਾਈ ਜਦ ਕਹਿੰਦੀ ਮੇਰਾ ਪਿਓ ਨਹੀਂ ਜਾਂਦਾ, ਉਦੋਂ ਤੱਕ ਤੈਂ ਪੈਰ ਨਹੀਂ ਪੱਟਣਾ ਇੱਥੋਂ, ਹੱਲਣਾ ਨਹੀਂ। ਜੇ ਥੱਲੇ ਡਿੱਗ ਪਿਆ ਤਾਂ ਮੇਰਾ ਜਾਦੂ ਕੰਮ ਛੱਡ ਜੂ, ਥੱਲੇ ਨਹੀਂ ਡਿੱਗਣਾ। ਕਹਿੰਦੀ ਚੰਗਾ। ਉਹ ਭਾਈ ਹੌਲੀ ਹੌਲੀ ਰਿਸਕਦਾ ਰਿਸਕਦਾ ਵਿਚਾਰਾ ਕਿਸੇ ਸੰਗਤ 'ਚ ਫਸ ਗਿਆ ਵੀ ਚੱਲ ਕਦੋਂ ਤਾਂ ਜਾਊ। ਜਦੋਂ ਦਾਨੋ ਆਇਆ ਤੇ ਦਾਨੋ ਆ ਕੇ ਉਹਨੇ ਵਾਸਨਾ ਲੈਤੀ। ਕਹਿੰਦਾ ਬੇਟੀ, ਮਰਦ ਦੀ ਵਾਸਨਾ ਆਉਂਦੀ ਅੰਦਰੋਂ। ਕਹਿੰਦੀ ਪਿਤਾ ਜੀ, ਮਰਦ ਮੱਥੇ ਕਿੱਥੇ, ਮਰਦ ਨੂੰ ਤਾਂ ਤਰਸਦੇ ਆ। ਕਹਿੰਦਾ ਫਿਰ ਮਰਦ, ਬੇਟੀ ਵਾਸਨਾ ਆ ਰਹੀ ਹੈ। ਕਹਿੰਦੀ ਨਹੀਂ ਜੀ, ਤੁਸੀਂ ਬਾਹਰੋਂ ਆਏ ਹੋ, ਤੁਹਾਡੇ ਵਸਤਰਾਂ 'ਚੋਂ ਆਉਂਦੀ ਹੋਊ। ਚੱਲ ਭਾਈ ਬਹਿ ਗਿਆ, ਪੈ ਗਿਆ। ਹੁਣ ਉਹਨੇ ਕਿਹੜਾ ਕੋਈ ਖਾਣਾ ਖਾਣਾ ਸੀਗਾ, ਉਹਦੀ ਬੇਟੀ ਇੱਕ ਖਾਣਾ ਬਣਾਉਂਦੀ ਹੁੰਦੀ ਇਕੱਲਾ ਬਸ। ਉਹਨੇ ਸੋਚਿਆ ਵੀ ਯਾਰ ਉਹ ਵੀ ਭੁੱਖਾ, ਕੈ ਦਿਨ, 2 ਦਿਨ ਹੋ ਗਏ। ਉਹਨੇ ਖਾਣਾ ਦੋ ਧਰ ਲਏ, ਬਣਾ ਲਏ। ਦਿਓ ਕਹਿੰਦਾ ਬੇਟੀ ਅੱਜ ਦੋ ਖਾਣੇ ਕਿਵੇਂ ਬਣਾ ਲਏ? ਕਹਿੰਦੀ ਇੱਕ ਪਿਤਾ ਤੇਰਾ, ਇੱਕ ਮੇਰਾ। ਕਹਿੰਦਾ ਨਹੀਂ ਬੇਟਾ, ਮੈਂ ਤਾਂ ਬਾਹਰੇ ਜਾਊਂ। ਕਹਿੰਦੀ ਫਿਰ ਹੁਣ ਤਾਂ ਮੈਂ ਧਰ ਲਿਆ ਪਿਤਾ। ਕਹਿੰਦਾ ਚੱਲ ਕੋਈ ਨਾ ਭਾਈ, ਤੂੰ ਛਕ ਲਈਂ, ਮੈਂ ਤਾਂ ਹੁਣ ਬਾਹਰੇ ਜਾਊਂ। ਦਿਓ ਜਦੋਂ ਬਾਹਰ ਨਿਕਲ ਗਿਆ, ਉਹਨੇ ਥਾਲ ਕਰਿਆ ਮੂਹਰੇ, ਥਾਲ ਚਾ ਕੇ ਡਿੱਗ ਪਿਆ। ਕਰਲੀ ਥਾਲ ਚਾ ਕੇ ਉਹਨੇ ਥੱਲੇ ਧਰਤੀ। ਧਰਤੀ ਨਾਲ ਉਹਦਾ ਕਨੈਕਸ਼ਨ ਸੀ ਬਸ, ਜਾਦੂ ਤਾਂ ਧਰਤੀ ਨਾਲ ਚੱਲਦਾ ਸੀ, ਊਂ ਨਹੀਂ ਸੀ ਚੱਲਦਾ। ਉਹਨੇ ਭਾਈ ਦਲਾ ਮਾਰਿਆ ਜਾਦੂ, ਬਣਾ ਲਿਆ ਉਹੀ ਬੰਦਾ। ਉਹ ਕਹਿੰਦਾ ਵੀ ਜਦੋਂ ਤੂੰ ਜਾਦੂ ਕਰਨੀ ਆ, ਮੇਰੀ ਲੱਤ ਵੀ ਲੋਟ ਕਰ ਸਕਦੀ ਹੈ।
ਉਹ ਕਹਿੰਦੀ, ਜੇ ਜਾਦੂ ਇੱਥੇ ਇੱਥੇ ਆ, ਜਾਦੂ ਤਹਾਂ ਨਹੀਂ। ਇਹ ਡੰਡ ਤੇਰਾ ਪਰਮਾਤਮਾ ਦਾ ਦਿੱਤਾ ਹੋਇਆ। ਸ਼ਾਦੀ ਤੇਰੇ ਨਾਲ ਕਰਾ ਲੂੰ, ਪਰ ਇੱਕ ਵਾਰ ਨਾ ਮੇਰੇ ਪਿਓ ਦੇ ਮੱਥੇ ਲੱਗਣਾ ਪਊ। ਕਹਿੰਦਾ, ਜੇ ਮੈਨੂੰ ਖਾ ਗਿਆ? ਕਹਿੰਦੀ, ਉਹਦੀ ਮੈਂ ਜ਼ਿੰਮੇਦਾਰ ਹਾਂ। ਚੱਲ ਆਉਂਦੇ ਨੂੰ ਭਈ ਜਦੋਂ ਉਹਦਾ ਪਿਓ ਆਇਆ, ਆਉਂਦੇ ਨੂੰ ਪਲੰਘ ਡਾਹਿਆ, ਪਲੰਘ ਤੇ ਬੈਠਾ ਰਾਜੇ ਦਾ ਮੁੰਡਾ। ਉਹ ਭਈ ਲੈ ਲਾ ਦੇਖ ਕੇ ਭਈ ਖੁਸ਼ ਹੋ ਗਿਆ, ਹੱਸਿਆ ਵੀ ਮੇਰਾ ਖਾਣਾ ਤਾਂ ਮੇਰੇ ਘਰੇ ਬੈਠਾ ਹੈ। ਹੱਸਿਆ ਜਦੋਂ, ਉਹਨੂੰ ਕਹਿੰਦਾ, ਬੇਟੀ। ਕਹਿੰਦਾ, ਹਾਂ। ਕਹਿੰਦਾ, ਮੇਰੇ ਵਾਲਾ ਸੁਰਾ ਲੈ ਕੇ ਆ। ਕਹਿੰਦੀ, ਪਿਤਾ, ਪਿਤਾ, ਇਹ ਸੁਰੇ ਵਾਲਾ ਨਹੀਂ ਹੈਗਾ ਜਿਹੜਾ ਤੂੰ ਕਹਿੰਦਾ। ਕਹਿੰਦਾ, ਕਿਉਂ? ਕਹਿੰਦੀ, ਮੇਰਾ ਇਹ ਜੀਵਨ ਸਾਥੀ ਹੈ, ਮੈਂ ਇਹਦੇ ਨਾਲ ਜੀ ਬਤੀਤ ਕਰਨਾ ਉਹਦਾ। ਉਹ ਕਹਿੰਦਾ, ਬੇਟੀ, ਗੱਲ ਸੁਣ ਮੇਰੀ। ਕਹਿੰਦੀ, ਹਾਂ। ਕਹਿੰਦਾ, ਇਸ ਗੱਲ ਦੇ ਮਾਰੇ ਨੇ ਤਾਂ ਮੈਂ ਖੂਹ 'ਚ ਵਕਤ ਕੱਟਿਆ ਵੀ ਮੇਰੀ ਬੇਟੀ ਨੂੰ ਕਿਸੇ ਦੀ ਨਜ਼ਰ ਨਾ ਲੱਗੇ, ਜੇ ਕੋਈ ਇਨਸਾਨ ਨਾ ਇਹਦੇ ਤੇ ਝੱਕ ਪਏ। ਫਿਰ ਉਹਨੇ ਉੱਥੋਂ ਕੁੜੀ ਨੇ ਕਿਹਾ, ਉਹ ਰਾਜੇ ਦੀ ਨੇ, ਕਹਿੰਦੀ, ਦੁਨੀਆ ਦੇ ਉੱਤੇ ਸਭ ਕੁਝ ਚੱਲਦਾ ਹੈ, ਸਭ ਕੁਝ ਕਰਦੇ ਨੇ। ਇਹ ਤਾਂ ਪਿਤਾ, ਕਹਿੰਦੀ, ਦੁਨੀਆ ਤਾਂ ਚੱਲੂਗੀ ਜੇ ਔਰਤ ਤੇ ਬੰਦੇ ਦਾ ਮੋਢਾ ਨਾਲ ਮੋਢਾ ਜੁੜੂਗਾ, ਦੁਨੀਆ ਫੇਰ ਚੱਲੂ। ਕਹਿੰਦੀ, ਜਿਹੜੀ ਤੇਰੀ ਬਾਣ ਬੁੱਧਾ, ਤੇਰੀ ਆ ਦੁਨੀਆ ਖਾਣਾ, ਜਿਹੜੀ ਮੇਰੀ ਬਾਣ ਬੁੱਧਾ, ਮੇਰੀ ਆ ਦੁਨੀਆ ਵਧਾਉਣਾ। ਫਿਰ ਉਹਨੇ ਹਰਨਾਕਸ ਨੇ ਉਹਨੂੰ ਵਚਨ ਦਿੱਤਾ ਤੀ ਇਹ। ਕਹਿੰਦਾ, ਲੈ ਬੇਟੀ, ਹੁਣ ਤੇਰੀ ਚੱਲੂ ਜਿਵੇਂ ਤੂੰ ਕਹੇਂਗੀ, ਮੈਨੂੰ ਕੁਛ ਨਹੀਂ ਕਹਿੰਦਾ। ਪਰ ਕਹਿੰਦਾ, ਅੱਜ ਰਾਤ ਦੀ ਰਾਤ ਮੇਰੇ ਖੂਹ ਚੋਂ ਬਾਹਰ ਹੋ ਜਿਓ, ਜਦ ਮੈਂ ਸੁਬਾਹ ਉੱਠਣਾ ਹੈ। ਕਹਿੰਦੀ ਵੀ ਚੰਗਾ। ਉਹ ਜਦੋਂ ਭਈ ਸੁਬਾਹ ਉੱਠਿਆ, ਉਦੋਂ ਖੂਹ ਚੋਂ ਬਾਹਰ ਆ ਗਏ ਉਹ। ਉਹ ਦਿਓ ਕੋਲੇ ਇੱਕ ਮਣੀ ਤੀ, ਜਿਹਦੇ ਸਹਾਰੇ ਉਹ ਕੰਮ ਕਰ ਰਿਹਾ ਤੀ। ਉਹਨੇ ਮਣੀ ਚੁਰਾਈ ਤੀ ਰਾਜੇ ਦੀ ਕੁੜੀ ਨੇ, ਉਹ ਦਿਓ ਦੀ ਨੇ। ਕਹਿੰਦੀ ਵੀ ਇਹਦੇ ਸਰ੍ਹਾਣੇ ਮਣੀ ਚੁਰਾ ਲੈ, ਇਹ 12 ਘੰਟੇ ਨਹੀਂ ਉੱਠਦਾ ਜਦੋਂ ਸੌਂ ਗਿਆ। ਉਹਨੇ ਬੋਚ ਕੇ ਮਣੀ ਚੱਕ ਲਈ ਸਰ੍ਹਾਣੇ। ਫਿਰ ਦਿਓ ਨੇ ਪਤਾ ਕੀ ਕਿਹਾ ਤੀ, ਉਹ ਵਖਾਣਾ ਹੁਣ ਚੱਲਦਾ। ਦਿਓ ਕਹਿੰਦਾ ਨਾ, ਕਹਿੰਦਾ, ਘਰ ਦਾ ਭੇਤ ਆ ਜੇ ਉਹਦਾ ਸਰ ਜਾ, ਦਿਲ ਦਾ ਭੇਤ ਨਾ ਦਿਓ। ਜੇ ਉਹਨੂੰ ਕੁੜੀ ਨੂੰ ਉਹਦੇ ਦਿਲ ਦਾ ਭੇਤ ਤੀ ਵੀ ਮਣੀ ਦੇ ਸਿਰ ਤੇ ਚੱਲਦਾ ਇਹ, ਤਾਂ ਉਹ ਮਣੀ ਉਹ ਕੁੜੀ ਨੇ ਉਹ ਤੋਂ ਚੁਰਵਾਈ। ਹੁਣ ਕਿ ਦਿਓ ਨੂੰ ਉੱਥੇ ਜਾਨ ਦੇਣੀ ਪੈ ਗਈ ਖੂਹ 'ਚ, ਬਾਹਰ ਨਹੀਂ ਆ ਸਕਿਆ, ਮਣੀ ਦੇ ਸਿਰ ਤੇ ਆਉਂਦਾ ਤੀ ਉਹ। ਉਹ ਜਦੋਂ ਮਣੀ ਹੱਥ ਤੇ ਧਰ ਲੈਂਦਾ, ਮਣੀ ਲੈ ਕੇ ਆਉਂਦੀ ਹੁੰਦੀ ਉਹਨੂੰ ਤਾਂ, ਦਾਨੋ ਨੂੰ। ਫਿਰ ਉਹ ਕਿ ਉਹ ਰਾਜੇ ਦੀ ਕੁੜੀ ਨੇ ਭਈ ਉਹਦੇ ਨਾਲ ਸ਼ਾਦੀ ਕਰਾਈ, ਉਹਦੇ ਨਾਲ, ਦਾਨੋ ਦੀ ਨੇ, ਹਰਨਾਕਸ ਦੀ ਨੇ। ਉਹਨੇ ਬੰਦਾ ਨਹੀਂ ਤੀ ਕਿਤੇ ਦੇਖਿਆ। ਸ਼ਾਦੀ ਕਰਾ ਕੇ ਘੋੜੇ ਤੇ ਆਉਂਦੀ ਹੈ। ਜਦ ਉਹਨੇ ਦੇਖਿਆ ਸ਼ਹਿਰ ਦੇ ਵਿੱਚ ਗਲਮਲ ਗਲਮਲ ਹੁੰਦੀ, ਉਹ ਹੱਸੀ ਜਾਵੇ ਮਗਰ ਬੈਠੀ। ਉਹਦੀ ਮਾਂ ਕਹਿੰਦੀ, ਪੁੱਤ, ਇਹ ਤਾਂ ਕਮਲੀ ਹੈ, ਕਮਲੀ ਵਿਆਹ ਲਿਆ। ਕਹਿੰਦਾ, ਮਾਂ, ਕਮਲੀ ਨਹੀਂ, ਇਹਦੇ ਵਰਗੇ ਕਾਨ ਨਹੀਂ, ਸ਼ੈਤਾਨ ਨਹੀਂ, ਯੋਧਾ ਨਹੀਂ ਕੋਈ ਇਹਦੇ ਵਰਗਾ, ਜਿੰਨੀ ਇਹ ਯੋਧਾ ਹੈ। ਕਹਿੰਦਾ, ਕਿਉਂ? ਕਹਿੰਦਾ, ਇਹ ਦਾਨੋ ਦੀ ਕੁੜੀ ਆ, ਹਰਨਾਕਸ ਦੀ। ਹੱਸਦੀ ਕਿਉਂ ਆ? ਇਹਨੇ ਅੱਜ ਤੱਕ ਕਿਤੇ ਬੱਤੀ ਨਹੀਂ ਚੱਲਦੀ ਵੇਖੀ।
ਇਹਨੂੰ ਦੁਨੀਆਂਦਾਰੀ ਦਾ ਪਤਾ ਹੀ ਨਹੀਂ। ਉਹ ਕਹਿੰਦੀ, ਬਸ ਠੀਕ ਆ ਪੁੱਤ। ਫਿਰ ਮੈਂ ਲਾ ਗਈ ਹਿਸਾਬ। ਫਿਰ ਉਹਨੇ ਰਾਜੇ ਦੀ ਕੁੜੀ ਨੂੰ ਉਹਨੂੰ ਕਿਹਾ ਸੀਗਾ ਵੀ ਅੱਧੋ ਮਰੇ ਅੱਧਾ ਵਿਆਹ ਹੋਣਾ, ਕਿਉਂਕਿ ਜਦੋਂ ਰਾਜਾ ਅੱਧਾ ਵਿਚਾਲੇ ਹੋ ਗਿਆ ਵਿਆਹ, ਥੋੜ੍ਹਾ ਘਣਾ ਟਾਈਮ ਲੰਘਿਆ, ਤਾਂ ਦਾਨੋ ਦੀ ਕੁੜੀ ਨੂੰ ਖਿਆਲ ਆਇਆ ਆਪਣੇ ਪਿਓ ਦਾ। ਫਿਰ ਉਹਨੇ ਫਿਰ ਕਿਹਾ, ਕਹਿੰਦੀ ਰਾਜੇ ਦੇ ਮੁੰਡੇ ਨੂੰ, ਕਹਿੰਦੀ, ਲੈ ਜੀ ਮੈਂ ਅੱਜ ਜਾਊਂਗੀ, ਮੇਰੇ ਪਿਓ ਦਾ ਖਿਆਲ ਆ ਗਿਆ ਮੈਨੂੰ। ਉਹ ਕਹਿੰਦਾ, ਮੈਂ ਤਾਂ ਕੇਰਾਂ ਵਿਆਹ ਕਰਾਉਣਾ ਸੀ, ਮੈਨੂੰ ਤਾਂ ਪਤਾ ਸੀ ਵੀ ਅੱਧਾ ਵਿਆਹ ਮੇਰਾ ਲਿਖਿਆ ਕਰਮਾਂ 'ਚ, ਅੱਧਾ ਵਿਆਹ ਮੇਰਾ ਹੋ ਗਿਆ। ਉਹ ਕਹਿੰਦੀ, ਫਿਰ ਐਂ ਕਰ, ਅੱਜ ਮੈਂ ਜਾਊਂਗੀ, ਆਪਦੀ ਨਿਗਰਾਨੀ ਰੱਖਿਓ। ਕਹਿੰਦਾ, ਕਿਉਂ? ਕਹਿੰਦਾ, ਹਾਂ। ਉਹ ਕਹਿੰਦੀ, ਚੰਗਾ। ਨਿਗਰਾਨੀ ਆ, ਨਿਗਰਾਨੀ ਨੂੰ ਐਂ ਤੀ ਵੀ ਇਹ ਕਿਹੜਾ ਕੋਈ ਚੱਕ ਕੇ ਲੈਂਦੇ ਕੁਛ। ਉਹ ਐ ਸਮਝ ਗਈ ਵੀ ਨਿਗਰਾਨੀ ਐ ਰੱਖੀ, ਮੈਂ ਜਾਊਂਗੀ ਅੱਜ, ਆਪਦੀ ਘਰ ਦੀ ਗੌਰ ਰੱਖਿਓ। ਕਿਉਂਕਿ ਫਿਰ ਉਹ ਰਾਜੇ ਦਾਨੋ ਦੀ ਕੁੜੀ ਨੇ ਫਿਰ ਜਾਂਦੀ ਜਾਂਦੀ ਨਾ ਉਸ ਦੀ ਦੂਸਰੀ ਲੱਤ ਵੀ ਲੈ ਗਈ ਤੀ ਰਾਜੇ ਦੇ ਮੁੰਡੇ ਦੀ। ਕਹਿੰਦੀ, ਅੱਧੀ ਸ਼ਾਦੀ ਹੋਈ ਤੀ, ਅੱਧੀ ਤੇਰੀ ਲੱਤ ਤੀ, ਅੱਜ ਸ਼ਾਦੀ ਵੀ ਟੁੱਟ ਗਈ ਤੇ ਦੂਜਾ ਵੀ ਅੰਗ ਗਿਆ। ਉਦੋਂ ਫਿਰ ਉਹਨੇ ਰਾਜੇ ਦੇ ਮੁੰਡੇ ਨੇ ਵਿਚਾਰ ਕਰੀ ਤੀ ਇਹ ਚੀਜ਼ ਦੀ। ਕਹਿੰਦਾ, ਜਦੋਂ ਵੀ ਕੋਈ ਸ਼ਾਦੀ ਕਰਾਉਣੀ ਆ ਜਾਂ ਕੁਛ ਵੀ ਕਰਾਉਣੀ ਆ ਤਾਂ ਜੀਵਨ ਸਾਥੀ ਦਾ ਭੇਤ ਆਉਣਾ ਚਾਹੀਦਾ ਹੈ। ਬੇਭੇਤਾ ਸ਼ਾਦੀ ਨਾ ਕਰਵਾਓ।